ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਸੰਜੀਵਨੀ ਹਸਪਤਾਲ ਮੋਗਾ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗ੍ਰੰਥੀ ਸਿੰਘ ਭਾਈ ਗੁਰਮੀਤ ਸਿੰਘ ਜੀ ਰਣੀਆਂ ਜੇਰੇ ਇਲਾਜ ਹੈ, ਜਿਨ੍ਹਾਂ ਨੂੰ ਤੁਰੰਤ ਹੀ ਆਪਰੇਟ ਦੀ ਲੋੜ ਪਈ ਤੇ ਆ ਤੁਹਾਡੇ ਸਾਹਮਣੇ ਦੇਖ ਸਕਦੇ ਆ ਆਪਰੇਸ਼ਨ ਹੁਣੇ ਹੋਇਆ ਹੈ, ਜਿਸ ਦਾ ਖਰਚਾ ਢਾਈ ਲੱਖ ਰੁਪਇਆ ਹੈ। ਘੱਟ ਤੋਂ ਘੱਟ ਢਾਈ ਲੱਖ, ਉੱਪਰ ਖਰਚਾ ਹੋਰ ਹੈ, ਜੋ ਪਰਿਵਾਰ ਦੇਣ ਤੋਂ ਅਸਮਰੱਥ ਹੈ, ਕਿਉਂਕਿ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ। ਆਪਾਂ ਨੂੰ ਪਤਾ ਗ੍ਰੰਥੀ ਸਿੰਘਾਂ ਦੇ ਘਰ ਹੀ ਮਸਾਂ ਚੱਲਦੇ ਆ। ਸੋ ਦਾਨੀ ਸੱਜਣਾਂ ਨੂੰ ਬੇਨਤੀ ਹੈ, ਜਿਹੜਾ ਅਸਲ ਦਾਨ ਹੈ, ਜਿਹੜਾ ਅਸਲ ਗੋਲਕ ਆ, ਉਹ ਆ ਹੈ ਜਿਹੜੀ ਸਾਡੇ ਲੋੜਵੰਦ ਪਰਿਵਾਰਾਂ ਦੇ ਉੱਤੇ ਮਾਇਆ ਲੱਗੇ। ਅੱਜ ਲੋੜ ਹੈ, ਢਾਈ ਲੱਖ ਕਰ ਡਾਕਟਰ ਸਾਹਿਬ ਨੇ ਮੰਗੇ ਆ, ਉਸ ਤੋਂ ਉੱਤੇ ਦਵਾਈਆਂ ਜਾਂ ਹੋਰ ਖਰਚੇ ਵੱਖਰੇ ਨੇ ਤੇ ਪਰਿਵਾਰ ਇੰਨੇ ਦੇਣ ਜੋਗਾ ਨਹੀਂ ਹੈ। ਸੋ ਗ੍ਰੰਥੀ ਸਿੰਘ ਹੋਣ ਦੇ ਨਾਤੇ, ਕਿਉਂਕਿ ਬਾਬਾ ਬੁੱਢਾ ਜੀ ਦੀ ਅੰਸ਼ ਬੰਸ ਹੋਣ ਦੇ ਨਾਤੇ ਬੇਨਤੀ ਕਰਾਂਗਾ ਕਿ ਬਹੁਤ ਜ਼ਰੂਰਤ ਹੈ ਕਿ ਇਸ ਸਮੇਂ ਆਪ ਜੀ ਨਾਲ ਖੜੋ। ਭਾਈ ਸਾਹਿਬ ਜੀ ਦਾ ਨੰਬਰ ਸਕਰੀਨ ਤੇ ਪਾ ਦਿਆਂਗੇ, ਜੇ ਕਿਸੇ ਨੇ ਸਿੱਧੀ ਮਾਇਆ ਪਾਉਣੀ ਹੈ ਉਹ ਸਿੱਧੀ ਪਾ ਸਕਦਾ ਹੈ, ਜੇ ਕੋਈ ਸਾਡੇ ਰਾਹੀਂ ਦੇਣਾ ਚਾਹੁੰਦਾ ਹੈ ਸਾਡੇ ਰਾਹੀਂ ਦੇ ਸਕਦਾ। ਨਾਲ ਨਾਲ ਫੇਸਬੁੱਕ ਦੇ ਉੱਤੇ ਤੁਹਾਡੀ ਆਏ ਮਾਇਆ ਉਵੇਂ ਪਾਈ ਜਾਏਗੀ, ਹਿਸਾਬ ਕਿਤਾਬ ਰੱਖਿਆ ਜਾਏਗਾ। ਜੋ ਤੁਸੀਂ ਦਿਓਗੇ ਤੇ ਇੱਥੇ ਜਿਹੜਾ ਖਰਚ ਹੋਵੇਗਾ ਉਹ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ, ਤਾਂ ਕਿ ਇਸ ਵੀਰ ਦਾ ਇਲਾਜ ਸਹੀ ਤਰੀਕੇ ਨਾਲ ਹੋ ਸਕੇ ਤੇ ਫਿਰ ਆਪਣੇ ਪੈਰਾਂ ਤੇ ਖੜਾ ਹੋ ਸਕੇ, ਆਪਣੀ ਰੋਜੀ ਰੋਟੀ ਚਲਾ ਸਕੇ, ਆਪਣਾ ਕੰਮਕਾਰ ਚਲਾ ਸਕੇ। ਸੋ ਦਾਨੀ ਸੱਜਣਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਫੋਲੋ ਕਰੋ ਤਾਂ ਕਿ ਬਹੁਤਿਆਂ ਸਿੰਘਾਂ ਕੋਲੇ ਇਹ ਪਹੁੰਚ ਸਕੇ ਤੇ ਵੀਰ ਦਾ ਚੰਗੀ ਤਰ੍ਹਾਂ ਇਲਾਜ ਹੋ ਸਕੇ, ਜੋ ਸਾਡਾ ਗ੍ਰੰਥੀ ਸਿੰਘ ਵੀਰ ਹੈ ਇਹ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋ ਸਕੇ। ਸੋ ਇਹ ਤੁਹਾਨੂੰ ਬੇਨਤੀ ਹੈ, ਇਹ ਆਪ ਜੀ ਨੇ ਵਿਚਾਰ ਕੇ ਜ਼ਰੂਰ ਆਪਣੀ ਦਸਵੰਧ ਦੀ ਮਾਇਆ ਇਸ ਵੀਰ ਦੇ ਉੱਤੇ ਲਾਉਣ ਵਾਸਤੇ ਸਾਨੂੰ ਭੇਜੋ ਤਾਂ ਕਿ ਇਹਦਾ ਪੂਰਾ ਇਲਾਜ ਹੋ, ਕਿਉਂਕਿ ਅੱਗੇ ਵੀ ਇਸ ਨੂੰ ਦਵਾਈਆਂ ਦੀ ਵੀ ਜ਼ਰੂਰਤ ਹੈ ਤੇ ਬਾਅਦ ਦੇ ਵਿੱਚ ਆਪਣੇ ਕੰਮਕਾਰ ਦੀ ਵੀ ਜ਼ਰੂਰਤ ਹੈ, ਕਿਉਂਕਿ ਕੰਮ ਜਿਹੜਾ ਕਰਕੇ ਖਾਂਦਾ ਉਹਨੂੰ ਤਾਂ ਨਿੱਤ ਮਾਇਆ ਦੀ ਜ਼ਰੂਰਤ ਹੈ, ਨਿੱਤ ਕਰੂਗਾ ਤੇ ਖਾਊਗਾ। ਤੇ ਇਸ ਵੀਰ ਨੂੰ ਕਿੰਨਾ ਸਮਾਂ ਹੁਣ ਪੈਣਾ ਪੈ ਜਾਣਾ, ਬਹਿਣਾ ਪੈ ਜਾਣਾ, ਤਾਂ ਕੰਮਕਾਰ ਛੁੱਟਣਾ। ਤੇ ਇਸ ਵਾਸਤੇ ਬੇਨਤੀ ਹੈ, ਵੱਧ ਤੋਂ ਵੱਧ ਇਸ ਵੀਰ ਦੀ ਸਹਾਇਤਾ ਕਰੋ ਜੀ। ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਵੱਲੋਂ ਆਪ ਜੀ ਨੂੰ ਬੇਨਤੀ ਹੈ, ਸਾਰੇ ਸਿੰਘ ਖੜੇ ਨੇ, ਪਰਿਵਾਰ ਖੜਾ ਹੈ, ਸੋ ਬੇਨਤੀ ਹੈ ਕਿਰਪਾ ਕਰਕੇ ਇਸ ਵੀਰ ਦੀ ਜ਼ਰੂਰ ਸਹਾਇਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।